ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜ ਰਹੇ ਹਾਂ। ਤਾਜ਼ਾ ਅੱਜ ਕੱਲ੍ਹ ਮਾਮਲਾ ਲੁਧਿਆਣਾ ਸ਼ਹਿਰ ਦੇ ਵਿੱਚ ਚੱਲ ਰਿਹਾ ਰੀਅਲ ਏਸਟੇਟ ਸੈਕਟਰ ਨੂੰ ਲੈ ਕੇ। ਜੀ ਹਾਂ, ਰੀਅਲ ਏਸਟੇਟ ਸੈਕਟਰ ਦੇ ਵਿੱਚ ਓਮੈਕਸ ਗਰੁੱਪ ਵੱਲੋਂ ਲਗਾਤਾਰ ਆਪਣੇ ਜਿਹੜੇ ਕਸਟਮਰਸ ਨਾਲ ਜਿਹੜੇ ਕੀਤੇ ਵਾਅਦਿਆਂ ਦੀ ਵਾਅਦਾ ਖਿਲਾਫੀ ਦੇ ਆਰੋਪ ਲੱਗ ਰਹੇ ਨੇ। ਕਸਟਮਰਸ ਦੇ ਵਿੱਚ ਇੱਕ ਰੋਸ਼ ਹੈ ਜਾਂ ਆਮ ਇਨਵੈਸਟਰ ਦੇ ਵਿੱਚ ਇੱਕ ਰੋਸ਼ ਹੈ ਕਿ ਉਹਨਾਂ ਨੂੰ ਓਮੈਕਸ ਗਰੁੱਪ ਵੱਲੋਂ ਫਿਕਸ ਰਿਟਰਨ ਦੇ ਸੁਪਨੇ ਦਿਖਾ ਕੇ, ਲੁਭਾਵਣੇ ਸੁਪਨੇ ਦਿਖਾ ਕੇ ਜਿਹੜਾ ਹੈ ਉਹਨਾਂ ਤੋਂ ਵੱਡੇ ਮਾਤਰਾ ਤਾਦਾਦ ਦੇ ਵਿੱਚ ਜਾਂ ਗਿਣਤੀ ਦੇ ਵਿੱਚ ਵੱਡੀ ਇਨਵੈਸਟਮੈਂਟ ਲਿੱਤੀ ਗਈ ਸੀ। ਦੱਸ ਦਈਏ ਕਿ ਓਮੈਕਸ ਗਰੁੱਪ ਵੱਲੋਂ ਜਿਹੜਾ ਲੁਧਿਆਣਾ ਦੇ ਸਾਊਥ ਕਨਾਲ ਰੋਡ 'ਤੇ ਲਗਭਗ ਸੌ ਏਕੜ ਦੀ ਟਾਊਨਸ਼ਿਪ ਦੇ ਵਾਅਦੇ ਦਿਖਾ ਕੇ, ਪਲਾਨ ਦਿਖਾ ਕੇ ਉਸ ਦੀ ਐਵਜ਼ ਦੇ ਵਿੱਚ ਮਹਿੰਗੇ ਪਲਾਟ ਵੇਚੇ ਗਏ, ਪਰ ਤਿੰਨ ਸਾਲ ਹੋਣ ਦੇ ਬਾਵਜੂਦ ਵੀ ਹਜੇ ਤੱਕ ਲੋਕਾਂ ਨੂੰ ਉਹ ਜਗ੍ਹਾ ਦੇ ਰਜਿਸਟਰੀਆਂ ਨਹੀਂ ਹੋਈਆਂ ਜਾਂ ਅਪਰੂਵਡ ਨਕਸ਼ੇ ਨਹੀਂ ਮਿਲ ਸਕੇ। ਦੱਸ ਦਈਏ ਕਿ ਲੋਕਾਂ ਦੇ ਵਿੱਚ ਇਹ ਲੋਕਾਂ ਦਾ ਆਰੋਪ ਹੈ ਕਿ ਓਮੈਕਸ ਗਰੁੱਪ ਵੱਲੋਂ ਹਰੇਕ ਨੂੰ ਲਗਭਗ ਸੱਠ ਲੱਖ ਤੋਂ ਲੈ ਕੇ ਸੱਤਰ ਲੱਖ, ਅਲੱਗ-ਅਲੱਗ ਇਨਵੈਸਟਰਸ ਨੂੰ ਸੱਠ ਲੱਖ ਦੇ ਬਦਲੇ ਹਰ ਮਹੀਨੇ ਸੱਠ ਹਜ਼ਾਰ ਅਤੇ ਸੱਤਰ ਲੱਖ ਦੇ ਬਦਲੇ ਹਰ ਮਹੀਨੇ ਸੱਤਰ ਲੱਖ ਵਰਗੇ ਫਿਕਸ ਰਿਟਰਨ ਦੇਣ ਦੇ ਵਾਅਦੇ ਕੀਤੇ ਗਏ ਸੀ ਅਤੇ ਇਹ ਵੀ ਵਾਅਦਾ ਕੀਤਾ ਗਿਆ ਸੀ ਕਿ ਅਪਰੂਵਡ ਨਕਸ਼ਾ ਆਉਣ ਤੱਕ ਇਹ ਰੈਗੂਲਰ ਇਹ ਇਨਵੈਸਟਮੈਂਟ ਦਿੱਤੀ ਜਾਏਗੀ, ਉਹਨਾਂ ਨੂੰ ਰਿਟਰਨ ਔਨ ਇਨਵੈਸਟਮੈਂਟ ਦਿੱਤੀ ਜਾਏਗੀ। ਪਰ ਦੱਸ ਦਈਏ ਕਿ ਹਜੇ ਤੱਕ ਜੋ ਚਰਚਾਵਾਂ ਚੱਲ ਰਹੀਆਂ ਨੇ ਕਿ ਹਜੇ ਤੱਕ ਓਮੈਕਸ ਗਰੁੱਪ ਲਗਭਗ ਸੌ ਏਕੜ ਦੀ ਜ਼ਮੀਨ 'ਤੇ ਕਬਜ਼ੇ ਨਹੀਂ ਲੈ ਪਾਇਆ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਕਿ ਦਾਅਵੇ ਕੀਤੇ ਜਾ ਰਹੇ ਆ ਕਿ ਕਈ ਜ਼ਮੀਨਾਂ ਦੀ ਰਜਿਸਟਰੀਆਂ ਹੀ ਹਜੇ ਹੁਣ ਹੋ ਰਹੀਆਂ ਨੇ ਅਤੇ ਜੇ ਰਜਿਸਟਰੀ ਹੁਣ ਹੋ ਰਹੀ ਹੈ ਤਾਂ ਉਸ ਤੋਂ ਬਾਅਦ ਹਜੇ ਕਬਜ਼ੇ ਵੀ ਮਿਲ ਰਹੇ ਨੇ। ਸੋ ਜਦ ਤੱਕ ਕਬਜ਼ੇ ਪ੍ਰੋਪਰ ਨਹੀਂ ਮਿਲਦੇ, ਰੇਰਾ ਨਿਯਮ ਅਨੁਸਾਰ ਉੱਥੇ ਉਹ ਰੇਰਾ ਅਪਲਾਈ ਨਹੀਂ ਕੀਤਾ ਜਾ ਸਕਦਾ ਅਤੇ ਜੇ ਜੇ ਰੇਰਾ ਹੀ ਨਹੀਂ ਅਪਲਾਈ ਹੋਇਆ ਤਾਂ ਫਿਰ ਲੋਕਾਂ ਨੂੰ ਜਿਹੜੇ ਛੇ ਮਹੀਨੇ ਪਹਿਲਾਂ ਨਕਸ਼ੇ ਦਿਖਾ ਕੇ ਉਹਨਾਂ ਦੇ ਰਿਟਰਨ ਔਨ ਇਨਵੈਸਟਮੈਂਟ ਦੇ ਜਿਹੜੇ ਵਾਅਦੇ ਹੈ ਉਹ 'ਤੇ ਜਿਹੜਾ ਹੈਗਾ ਰਿਟਰਨ ਬੰਦ ਕਰ ਦੇਣਾ, ਉਹ ਸਾਰਾ ਚਰਚਾਵਾਂ ਦੇ ਵਿੱਚ ਬਣਿਆ ਹੋਇਆ। ਲੋਕਾਂ 'ਚ ਰੋਸ਼ ਹੈ ਕਿ ਜੇ ਹਜੇ ਤੱਕ ਰੇਰਾ ਨੰਬਰ ਆਇਆ ਹੀ ਨਹੀਂ ਤਾਂ ਸਾਨੂੰ ਕਿਹੜੇ ਨਕਸ਼ੇ ਦਿਖਾਏ ਗਏ ਸੀ ਔਰ ਉਹ ਨਕਸ਼ਿਆਂ ਦੇ ਬਿਹਾ ਦੇ ਬੇਸ 'ਤੇ ਸਾਡਾ ਜਿਹੜਾ ਰਿਟਰਨ, ਸਾਨੂੰ ਜਿਹੜਾ ਇੱਕ ਫਿਕਸ ਰਿਟਰਨ ਦੇ ਵਾਅਦੇ ਹਰ ਮਹੀਨੇ ਦੇ ਕੀਤੇ ਗਏ ਸੀ, ਉਹ ਕਿੱਦਾਂ ਬੰਦ ਕੀਤੇ ਗਏ। ਅਤੇ ਲੋਕਾਂ ਲੋਕੀ ਪ੍ਰਸ਼ਾਸਨ ਵੱਲ ਅਤੇ ਰੇਰਾ ਵੱਲ ਅਤੇ ਗਲਾਡਾ ਵੱਲ ਲਗਾਤਾਰ ਦੇਖ ਰਹੇ ਨੇ ਕਿ ਕਿਉਂ ਇਹ ਸਰਕਾਰੀ ਅਦਾਰੇ ਜਿਹੜੇ ਹੈ ਉਹ ਚੁੱਪ ਹੈ ਅਤੇ ਆਮ ਜਨਤਾ ਦੇ ਜਿਹੜੇ ਅਧਿਕਾਰ ਹੈ ਉਹਨਾਂ ਦਾ ਹਨਨ ਹੋ ਰਿਹਾ, ਉਹਨਾਂ ਦੇ ਨਾਲ ਜਿਹੜਾ ਹੈਗਾ ਲੁੱਟ ਖਸੁੱਟ ਹੋ ਰਹੀ ਹੈ, ਕਿਉਂਕਿ ਆਮ ਜਨਤਾ ਜਿਹੜੀ ਹੈ ਲਗਾਤਾਰ ਇਹ ਰੀਅਲ ਏਸਟੇਟ ਦੇ ਸਕੈਮਾਂ ਦੇ ਵਿੱਚ ਲਗਾਤਾਰ ਫਸਦੀ ਨਜ਼ਰ ਆ ਰਹੀ ਹੈ। ਤਾਂ ਜੀ ਓਮੈਕਸ ਗਰੁੱਪ ਜਿਹੜਾ ਦਾਅਵੇ ਕਰਦਾ ਕਿ ਉਹ ਇੰਡੀਆ ਦੇ ਵਿੱਚ ਅੱਠ ਸਟੇਟਾਂ ਦੇ ਵਿੱਚ ਜਿਹੜਾ ਸਫਲ ਪ੍ਰੋਜੈਕਟ ਲਿਆ ਚੁੱਕਾ ਹੈ, ਜਿਹਦੇ ਵਿੱਚੋਂ ਇੱਕੀ ਸ਼ਹਿਰਾਂ ਦੇ ਵਿੱਚ ਉਹਨਾਂ ਦੇ ਅਲੱਗ-ਅਲੱਗ ਪ੍ਰੋਜੈਕਟ ਨੇ। ਪਰ ਲੁਧਿਆਣਾ ਦੇ ਵਿੱਚ ਇਸ ਟਾਈਮ ਲਗਾਤਾਰ ਓਮੈਕਸ ਗਰੁੱਪ ਚਰਚਾਵਾਂ 'ਚ ਬਣਿਆ ਹੋਇਆ ਹੈ, ਕਿਉਂਕਿ ਇੱਕ ਪਾਸੇ ਰੇਲਵੇ ਤੋਂ ਲਿੱਤੀ ਹੋਈ ਲੀਜ਼ ਤੇ ਜਿਹੜੀ ਹੈਗੀ ਹੈ, ਲੀਜ਼ ਤੇ ਲਿੱਤੀ ਗਈ ਜਗ੍ਹਾ ਤੇ ਜਿਹੜੇ ਸੱਤਰ ਤੋਂ ਅੱਸੀ ਹਜ਼ਾਰ ਜਿਹੜੇ ਹੈਗੇ ਆ ਸਕੁਅਰ ਫਿਟ ਦੇ ਹਿਸਾਬ ਨਾਲ ਜਿੱਥੇ ਸਮਾਨ ਵੇਚਿਆ ਜਾ ਰਿਹਾ ਲੋਕਾਂ ਨੂੰ, ਸੱਤਰ ਹਜ਼ਾਰ ਫੁੱਟ ਦੇ ਹਿਸਾਬ ਨਾਲ ਲੋਕਾਂ ਨੂੰ ਕਮਰਸ਼ੀਅਲ ਸਪੇਸ ਵੇਚੀ ਜਾ ਰਹੀ ਹੈ ਲੀਜ਼ ਦੀ ਜਗ੍ਹਾ ਤੇ ਫਿਕਸ ਰਿਟਰਨ ਦੇ ਲੁਭਾਵਨੇ ਸੁਪਨੇ ਦਿਖਾ ਕੇ। ਦੂਜੇ ਪਾਸੇ ਕਨਾਲ ਰੋਡ ਤੇ ਵੀ ਇੱਦਾਂ ਦੀਆਂ ਹੀ ਲੁਭਾਵਨੇ ਸੁਪਨੇ ਦਿਖਾ ਕੇ ਵੱਡੀ ਗਿਣਤੀ 'ਚ ਪਲਾਟ ਵੇਚੇ ਗਏ, ਪਰ ਹੁਣ ਉਹਨਾਂ ਦੀ ਇਨਵੈਸਟਮੈਂਟ ਜਿਹੜੀ ਰਿਟਰਨ ਹੈ ਇਨਵੈਸਟਮੈਂਟ ਤੇ ਉਹ ਬੰਦ ਕਰ ਦਿੱਤੀ ਗਈ ਹੈ, ਜਦਕਿ ਸ਼ੁਰੂਆਤੀ ਤੌਰ ਤੇ ਵਾਅਦੇ ਕੀਤੇ ਗਏ ਸੀ ਕਿ ਰਿਟਰਨ ਜਿਹੜੀ ਹੈ ਨਕਸ਼ੇ ਆਉਣ ਤੱਕ ਰਿਟਰਨ ਜਾਰੀ ਰਹੇਗੀ, ਪਰ ਹਜੇ ਤੱਕ ਰੇਰਾ ਨੰਬਰ ਹੀ ਨਹੀਂ ਅਪਲਾਈ ਹੋ ਪਾਇਆ ਤੇ ਰਿਟਰਨ ਕਿੱਦਾਂ ਬੰਦ ਕੀਤੀ ਗਈ, ਵਾਅਦਾ ਖਿਲਾਫੀ ਦੇ ਆਰੋਪ ਲੱਗ ਰਹੇ ਨੇ। ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਓਮੈਕਸ ਦੇ ਜੀਐਮ ਨਾਲ ਵੀ ਗੱਲ, ਲੋਕਲ ਲੁਧਿਆਣਾ ਦੇ ਜਿਹੜੇ ਅਧਿਕਾਰਕ ਉਪਚਾਰਕ ਅਧਿਕਾਰੀ ਆ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਨਾਲ ਸੰਪਰਕ ਨਹੀਂ ਹੋ ਪਾਇਆ ਜਾਂ ਉਹ ਕਿਤੇ ਬਿਜ਼ੀ ਰਹੇ। ਪਰ ਕੁੱਲ ਮਿਲਾ ਕੇ ਜਿਹੜੇ ਹੁਣ ਓਮੈਕਸ ਅਧਿਕਾਰਕ ਤੌਰ ਤੇ ਅਧਿਕਾਰੀ ਹੈਗੇ ਆ, ਉਹ ਲਗਾਤਾਰ ਜਿਹੜੀ ਸਾਊਥ ਸਿਟੀ ਰੋਡ ਤੇ ਹੁਣ ਉੱਥੇ ਲਗਾਤਾਰ ਅਲੱਗ-ਅਲੱਗ ਕੋਈ ਫੰਕਸ਼ਨ ਰੱਖ ਕੇ ਜਾਂ ਕੋਈ ਲੁਭਾਵਨੇ ਈਵੈਂਟ ਰੱਖ ਕੇ ਲੋਕਾਂ ਨੂੰ ਕਿਸੇ ਤਰੀਕੇ ਸ਼ਾਂਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਜਿਹੜਾ ਚਾਰ ਅਕਤੂਬਰ ਨੂੰ ਵੀ, ਸ਼ਨੀਵਾਰ ਨੂੰ ਵੀ ਇੱਥੇ ਇੱਕ ਵੱਡਾ ਕੋਈ ਈਵੈਂਟ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਲੋਕਾਂ ਨੂੰ ਬੁਲਾਇਆ ਗਿਆ ਤਾਂ ਕਿ ਲੋਕਾਂ ਨੂੰ ਕਿਤੇ ਨਾ ਕਿਤੇ ਇਹੋ ਜਿਹੀ ਚਕਾਚੌਂਧ ਦੇ ਵਿੱਚ ਲਗਾ ਕੇ ਜਿਹੜਾ ਉਹਨਾਂ ਤੇ ਉਹਨਾਂ ਨਾਲ ਫਿਕਸ ਰਿਟਰਨ ਬੰਦ ਕਰਕੇ ਕੀਤੀ ਗਈ ਵਾਅਦਾ ਖਿਲਾਫੀ ਜਾਂ ਰੇਰਾ ਨੰਬਰ ਨਾ ਆਉਣ ਨੂੰ ਲੈ ਕੇ ਕੀਤੇ ਜਾ ਰਹੇ ਸਵਾਲਾਂ ਤੋਂ ਕਿਤੇ ਨਾ ਕਿਤੇ ਉਹਨਾਂ ਨੂੰ ਗੁੰਮਰਾਹ ਕੀਤਾ ਜਾ ਸਕੇ ਜਾਂ ਉਹਨਾਂ ਤੋਂ ਧਿਆਨ ਹਟਾਇਆ ਜਾ ਸਕੇ। ਫਿਲਹਾਲ ਪ੍ਰਸ਼ਾਸਨ ਇਸ ਮਾਮਲੇ 'ਚ ਕਿਉਂ ਨਹੀਂ ਕੋਈ ਕਦਮ ਚੱਕ ਰਿਹਾ ਜਾਂ ਗਲਾਡਾ ਦੇ ਅਧਿਕਾਰੀਆਂ ਦਾ ਕੀ ਕਹਿਣਾ, ਇਹ ਵੀ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰਾਂਗੇ।